ਹਾਂਜੀ ਦੋਸਤੋ, ਇੱਕ ਨਵੀਂ ਸਕੀਮ ਸ਼ੁਰੂ ਹੋਈ ਹੈ ਕਿ ਜਿਹੜੀ ਕਿ ਸਕੂਲ ਪੜ੍ਹਦੇ ਜਵਾਕਾਂ ਦੇ ਲਈ ਬਹੁਤ ਹੀ ਖੁਸ਼ਖਬਰੀ ਆਈ ਹੈ। ਪ੍ਰਧਾਨ ਮੰਤਰੀ ਮੁਫਤ laptop ਸਕੀਮ 2025 ਹੈ ਜਿਹੜੀ, ਉਹ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੇ ਤਹਿਤ ਹੁਣ ਤੁਹਾਨੂੰ ਫ੍ਰੀ ਲੈਪਟਾਪ ਮਿਲਣਗੇ। ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੇ ਲੈਪਟਾਪ ਚੱਕੇ ਹੋਏ ਨੇ ਤੇ ਕਿਵੇਂ ਅਪਲਾਈ ਕਰਨਾ ਹੈ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗਣ ਵਾਲਾ ਹੈ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਜੋ ਕਿਸੇ ਹੋਰ ਜਵਾਕ ਦਾ ਭਲਾ ਹੋ ਸਕੇ। ਤਾਂ ਦੋਸਤੋ, ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਕੇਂਦਰ ਸਰਕਾਰ ਦੇ ਵੱਲੋਂ ਮੁਫਤ laptop ਯੋਜਨਾ 2025, ਫ੍ਰੀ laptop ਯੋਜਨਾ 2025, 10ਵੀਂ ਅਤੇ 12ਵੀਂ ਪਾਸ ਸਾਰੇ ਵਿਦਿਆਰਥੀਆਂ ਦੇ ਲਈ ਮੁਫਤ ਲੈਪਟਾਪ ਵੰਡ, ਯਾਨੀ ਕਿ ਸਕੀਮ ਆ ਚੁੱਕੀ ਹੈ। ਜਿਹੜੇ ਕਿ 10ਵੀਂ ਤੇ 12ਵੀਂ ਦੇ ਵਿੱਚ ਜਵਾਕ ਪੜ੍ਹਦੇ ਨੇ, ਉਹਨਾਂ ਦੇ ਲਈ ਮੁਫਤ ਲੈਪਟਾਪ ਸਕੀਮ ਹੈ ਜਿਹੜੀ, ਉਹ ਚਾਲੂ ਹੋ ਚੁੱਕੀ ਹੈ ਤੇ ਕਿਵੇਂ ਅਪਲਾਈ ਕਰਨੀ ਹੈ, ਆਓ ਸਾਰਾ ਕੁਝ ਸਟੈਪ ਟੂ ਸਟੈਪ ਆਪਾਂ ਜਾਣਦੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਭਾਰਤ ਸਰਕਾਰ ਅਤੇ ਰਾਜ ਸਰਕਾਰਾਂ ਵੱਲੋਂ ਚਲਾਈਆਂ ਜਾ ਰਹੀਆਂ ਫ੍ਰੀ laptop ਯੋਜਨਾ 2025 ਦੇ ਤਹਿਤ 10ਵੀਂ ਅਤੇ 12ਵੀਂ ਪਾਸ ਯੋਗ ਵਿਦਿਆਰਥੀਆਂ ਨੂੰ ਡਿਜੀਟਲ ਸਿੱਖਿਆ ਦੇਣ ਦੇ ਲਈ ਮੁਫਤ ਲੈਪਟਾਪ ਦਿੱਤੇ ਜਾਣਗੇ। ਹੁਣ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਜਿਹੜੇ ਭਾਰਤ ਸਰਕਾਰ ਅਤੇ ਰਾਜ ਸਰਕਾਰਾਂ, ਇਹਨਾਂ ਦੋਵਾਂ ਦੀ ਰਲ ਕੇ ਸਕੀਮ ਚੱਲ ਰਹੀ ਹੈ, ਜਿਸ ਦੇ ਤਹਿਤ ਫ੍ਰੀ ਲੈਪਟਾਪ ਦਿੱਤੇ ਜਾਣਗੇ। ਤੇ ਇਹ ਸਕੀਮ ਡਿਜੀਟਲ ਸਿੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ, ਧਿਆਨ ਦੇ ਵਿੱਚ ਰੱਖਦੇ ਹੋਏ 10ਵੀਂ ਅਤੇ 12ਵੀਂ ਕਲਾਸ ਦੇ ਜਵਾਕਾਂ ਨੂੰ ਦਿੱਤੇ ਜਾਣਗੇ, ਉਹ ਵੀ ਫ੍ਰੀ। ਇਸ ਯੋਜਨਾ ਦਾ ਮਕਸਦ ਆਰਥਿਕ ਤੌਰ ਤੇ ਕਮਜ਼ੋਰ ਵਿਦਿਆਰਥੀਆਂ ਨੂੰ ਆਧੁਨਿਕ ਤਕਨੀਕੀ ਸਾਧਨ ਉਪਲਬਧ ਕਰਵਾ ਕੇ ਉਹਨਾਂ ਦੀ ਸਿੱਖਿਆ ਨੂੰ ਮਜ਼ਬੂਤ ਬਣਾਉਣਾ ਹੈ। ਯਾਨੀ ਕਿ ਜਿਹੜੇ ਲੋਕ ਆਰਥਿਕ ਤੌਰ 'ਤੇ ਕਮਜ਼ੋਰ ਨੇ, ਯਾਨੀ ਕਿ ਗਰੀਬ ਨੇ, ਜੇ ਉਹ ਪੜ੍ਹਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਤਕਨੀਕੀ ਸਾਧਨ ਵੀ ਉਪਲਬਧ ਕਰਵਾਏ ਜਾਣਗੇ ਤਾਂ ਜੋ ਉਹਨਾਂ ਦੀ ਸਿੱਖਿਆ ਜਿਹੜੀ ਹੋਰ ਮਜ਼ਬੂਤ ਹੋ ਸਕੇ। ਤਾਂ ਆਪਾਂ ਸਭ ਤੋਂ ਪਹਿਲਾਂ ਇਹਦੇ ਗੱਲ ਕਰਦੇ ਹਾਂ ਉਦੇਸ਼ ਦੀ। ਇਹ ਉਦੇਸ਼ ਕੀ ਰੱਖੇ ਗਏ ਨੇ, ਇਹ ਕਿਉਂ ਲੈਪਟਾਪ ਜਿਹੜੇ ਫ੍ਰੀ ਦਿੱਤੇ ਜਾ ਰਹੇ ਨੇ? ਪਹਿਲੀ ਦੀ ਗੱਲ ਕਰੀਏ ਤਾਂ ਪਹਿਲਾ ਇਹ ਵਿਦਿਆਰਥੀਆਂ ਨੂੰ ਡਿਜੀਟਲ ਸਿੱਖਿਆ ਦੇ ਲਈ ਲੋੜੀਂਦੇ ਸਾਧਨ ਉਪਲਬਧ ਕਰਵਾਉਣਾ ਤੇ ਆਰਥਿਕ ਤੌਰ ਤੇ ਕਮਜ਼ੋਰ ਅਤੇ ਪਿਛੜੇ ਵਰਗ ਦੇ ਵਿਦਿਆਰਥੀਆਂ ਨੂੰ ਤਕਨੀਕੀ ਤੌਰ ਤੇ ਮਜ਼ਬੂਤ ਕਰਨਾ। ਅੱਗੇ ਸਿੱਖਿਆ ਦੇ ਖੇਤਰ ਦੇ ਵਿੱਚ ਡਿਜੀਟਲ ਇੰਡੀਆ ਮਿਸ਼ਨ ਨੂੰ ਅੱਗੇ ਵਧਾਉਣਾ, ਯਾਨੀ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਦਾ ਮਿਸ਼ਨ ਹੈ ਡਿਜੀਟਲ ਇੰਡੀਆ, ਉਸ ਦੇ ਤਹਿਤ ਇਹ ਸਕੀਮ ਲਾਗੂ ਕੀਤੀ ਗਈ ਹੈ ਤਾਂ ਜੋ ਲੋਕੀ IT sector ਦੇ ਵਿੱਚ ਵੀ ਜਿਹੜੇ ਬੱਚੇ ਨੇ ਉਸ ਵੱਲ ਜਾ ਸਕਣ। ਤੇ ਜੇ ਕਿਸੇ ਨੇ ਅਪਲਾਈ ਕਰਨਾ ਹੈ ਤੇ ਉਹਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ, ਕੀ ਕੁਝ ਹੋਣਾ ਚਾਹੀਦਾ, ਸਾਰਾ ਕੁਝ ਤੁਹਾਨੂੰ ਦੱਸਣ ਵਾਲੇ ਹਾਂ, ਤੁਸੀਂ ਧਿਆਨ ਨਾਲ ਸੁਣਨਾ। ਅਰਜ਼ੀਕਰਤਾ, ਯਾਨੀ ਕਿ ਜਿਹੜਾ ਬੱਚਾ ਅਪਲਾਈ ਕਰੇਗਾ, ਅਰਜ਼ੀਕਰਤਾ ਵਿਦਿਆਰਥੀ ਭਾਰਤ ਦੇ ਕਿਸੇ ਵੀ ਰਾਜ ਦਾ ਸਥਾਈ ਨਿਵਾਸੀ ਹੋਣਾ ਚਾਹੀਦਾ ਹੈ। 10ਵੀਂ ਜਾਂ 12ਵੀਂ ਦੇ ਵਿੱਚ ਘੱਟੋ ਘੱਟ 60% ਤੋਂ 85% ਦੇ ਵਿੱਚ ਅੰਕ ਉਹਨਾਂ ਦੇ ਹੋਣੇ ਚਾਹੀਦੇ ਨੇ, ਜਿਹੜੇ ਕਿ ਰਾਜ ਅਨੁਸਾਰ ਵੱਖ-ਵੱਖ ਹੋ ਸਕਦੇ ਨੇ। ਹੁਣ ਮੇਨ ਗੱਲ ਇਹ ਹੈ ਕਿ ਜਿਹੜੇ ਬੱਚਿਆਂ ਨੇ ਪੇਪਰ ਦਿੱਤੇ ਨੇ 10ਵੀਂ ਦੇ ਤੇ 12ਵੀਂ ਦੇ, ਤੇ ਜਿਹੜੇ ਪਾਸ ਹੋ ਚੁੱਕੇ ਨੇ, ਉਹਨਾਂ ਦੇ ਨੰਬਰ 60% ਤੇ 85%, ਯਾਨੀ ਕਿ 10ਵੀਂ ਦੇ ਵਿੱਚ 60% ਤੇ 12ਵੀਂ ਦੇ ਵਿੱਚ 85% ਹੋਣੇ ਚਾਹੀਦੇ ਨੇ। ਉਹ ਜਿਹੜੇ ਰਾਜ ਨੇ ਉਹਨਾਂ ਵਿੱਚ ਅਲੱਗ-ਅਲੱਗ ਹੋ ਸਕਦੇ ਨੇ, ਉਹ ਤੁਸੀਂ ਆਪਣੇ ਰਾਜ ਸਰਕਾਰ ਦੀ ਵੈਬਸਾਈਟ ਤੇ ਜਾ ਕੇ ਪਤਾ ਕਰ ਸਕਦੇ ਹੋ।
ਪਰਿਵਾਰ ਦੀ ਸਾਲਾਨਾ ਆਮਦਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਾਲਾਨਾ ਆਮਦਨ ਹੈ ਪਰਿਵਾਰ ਦੀ, ਬੱਚੇ ਦੇ ਪਰਿਵਾਰ ਦੀ ਸਾਲਾਨਾ ਆਮਦਨ ਉਹ 2 ਲੱਖ ਤੋਂ ਵੱਧ ਨਾ ਹੋਣੀ ਚਾਹੀਦੀ ਹੈ, ਯਾਨੀ ਕਿ 2 ਲੱਖ ਤੋਂ ਘੱਟ ਘੱਟ ਹੋਣੀ ਚਾਹੀਦੀ ਹੈ, ਵੱਧ ਨਹੀਂ ਹੋਣੀ ਚਾਹੀਦੀ। ਵਿਦਿਆਰਥੀ ਨੇ ਪਹਿਲਾਂ ਕਿਸੇ ਹੋਰ ਸਰਕਾਰੀ ਯੋਜਨਾ ਦੇ ਤਹਿਤ ਲੈਪਟਾਪ ਨਾ ਲਿਆ ਹੋਵੇ, ਯਾਨੀ ਕਿ ਜਿਹੜਾ ਬੱਚਾ ਅਪਲਾਈ ਕਰ ਰਿਹਾ ਉਸ ਨੂੰ ਪਹਿਲਾਂ ਕੋਈ ਸਰਕਾਰੀ ਸਕੀਮ ਦੇ ਤਹਿਤ ਸਰਕਾਰੀ ਲੈਪਟਾਪ ਨਾ ਮਿਲਿਆ ਹੋਵੇ। ਹੁਣ ਆਪਾਂ ਲੈਪਟਾਪ ਦੀ ਗੱਲ ਕਰੀਏ ਤਾਂ ਇਹਦੇ ਲਾਭ ਕੀ ਨੇ? ਠੀਕ ਹੈ, ਲੈਪਟਾਪ ਵਾਲੀ ਸਕੀਮ ਦੇ ਲਾਭ ਕੀ ਨੇ? ਯੋਗ ਵਿਦਿਆਰਥੀਆਂ ਨੂੰ ਮੁਫਤ ਲੈਪਟਾਪ ਦਿੱਤੇ ਜਾਣਗੇ। ਇਸ ਯੋਜਨਾ ਦੇ ਤਹਿਤ ਲੈਪਟਾਪ ਰਾਹੀਂ ਔਨਲਾਈਨ ਸਿੱਖਿਆ, ਪ੍ਰੋਜੈਕਟ ਕੰਮ ਅਤੇ ਪ੍ਰਤੀਯੋਗੀ ਪ੍ਰੀਖਿਆਵਾਂ ਦੀ ਤਿਆਰੀ, ਯਾਨੀ ਕਿ ਜਿਹੜੇ ਬੱਚੇ ਪੇਪਰ ਵਗੈਰਾ ਦਿੰਦੇ ਨੇ ਉਹ ਪੜ੍ਹ ਸਕਣਗੇ, ਠੀਕ ਹੈ, ਔਨਲਾਈਨ ਸਿੱਖਿਆ ਪ੍ਰਾਪਤ ਕਰ ਸਕਣਗੇ। ਕੋਈ ਪ੍ਰੋਜੈਕਟ ਵਗੈਰਾ ਹੈ ਕੋਈ, ਠੀਕ, ਅਤੇ ਉਹ ਵੀ ਤੁਸੀਂ ਇਹਦੇ ਨਾਲ ਮਦਦ ਮਿਲ ਸਕਦੀ ਹੈ। ਅਤੇ ਡਿਜੀਟਲ ਸਾਖਰਤਾ ਅਤੇ ਰੋਜ਼ਗਾਰ ਦੇ ਮੌਕੇ ਵਧਣਗੇ, ਯਾਨੀ ਕਿ ਬੱਚੇ ਜਿਹੜੇ ਔਨਲਾਈਨ ਪੜ੍ਹਾਈ ਕਰਨਗੇ ਉਹਨਾਂ ਨੂੰ ਡਿਜੀਟਲ, ਯਾਨੀ ਕਿ ਇਹ ਜਿਹੜਾ ਸਾਈਬਰ ਜਿਹੜੀ ਸਟੱਡੀ ਹੁੰਦੀ ਹੈ ਉਹ ਹਰੇਕ ਤਰ੍ਹਾਂ ਦੀ ਉਹਨਾਂ ਨੂੰ ਆ ਜਾਏਗੀ ਜੇ ਉਸ ਲਾਈਨ ਦੇ ਵਿੱਚ ਜਾਣਗੇ। ਤਾਂ ਅੱਗੇ ਕੀ ਹੈ? ਅਰਜ਼ੀ ਦੀ ਪ੍ਰਕਿਰਿਆ। ਮੇਨ ਗੱਲ ਹੁੰਦੀ ਹੈ ਉਰੇ, ਅਰਜ਼ੀ ਦੀ ਪ੍ਰਕਿਰਿਆ ਕੀ ਹੈ, ਕਿਵੇਂ ਤੁਸੀਂ ਅਪਲਾਈ ਕਰਨਾ ਹੈ। ਧਿਆਨ ਨਾਲ ਤੁਸੀਂ ਦੇਖਣਾ ਹੈ। ਸੰਬੰਧਿਤ ਰਾਜ ਸਰਕਾਰ ਦੀ ਅਧਿਕਾਰਿਕ ਵੈਬਸਾਈਟ 'ਤੇ ਜਾ ਕੇ ਤੁਸੀਂ ਯੋਜਨਾ ਦੇ ਲਈ ਅਪਲਾਈ ਕਰ ਸਕਦੇ ਹੋ, ਯਾਨੀ ਕਿ ਜਿਹੜੇ ਵੀ ਸਟੇਟ ਦੇ ਨਾਲ ਤੁਸੀਂ ਬਿਲੋਂਗ ਕਰਦੇ ਹੋ ਉਸ ਸਟੇਟ ਦੀ ਜਿਹੜੀ ਅਧਿਕਾਰਿਕ ਵੈਬਸਾਈਟ ਹੈ ਸਿੱਖਿਆ ਵਿਭਾਗ ਦੀ, ਉੱਥੇ ਤੁਸੀਂ ਜਾਣਾ ਅਤੇ ਅਰਜ਼ੀ ਦੇ ਲਈ ਅਪਲਾਈ ਕਰਨਾ ਹੈ ਅਤੇ ਅਰਜ਼ੀ ਦੇ ਫਾਰਮ ਦੇ ਵਿੱਚ ਲੋੜੀਂਦੀ ਜਾਣਕਾਰੀ ਭਰਨੀ ਹੈ ਅਤੇ ਜ਼ਰੂਰੀ ਦਸਤਾਵੇਜ਼ ਜਿਹੜੇ ਅਪਲੋਡ ਕਰਨੇ ਆ। ਅਰਜ਼ੀ ਭਰਨ ਤੋਂ ਬਾਅਦ ਤੁਹਾਨੂੰ ਅਰਜ਼ੀ ਨੰਬਰ ਮਿਲੇਗਾ ਅਤੇ ਉਹ ਤੁਸੀਂ ਸੰਭਾਲ ਕੇ ਰੱਖਣਾ ਹੈ। ਅਤੇ ਉਸ ਤੋਂ ਬਾਅਦ ਇੱਕ ਲਿਸਟ ਆਵੇਗੀ, ਉਹਦੇ ਵਿੱਚ ਚੁਣੇ ਗਏ ਵਿਦਿਆਰਥੀਆਂ ਦੀ ਲਿਸਟ ਵੈਬਸਾਈਟ 'ਤੇ ਜਾਰੀ ਕੀਤੀ ਜਾਵੇਗੀ। ਉਸ ਤੋਂ ਬਾਅਦ ਕੀ ਹੋ ਗਿਆ? 10ਵੀਂ ਅਤੇ 12ਵੀਂ ਦਾ ਮਾਰਕਸ਼ੀਟ ਜਾਂ ਪ੍ਰਮਾਣ ਪੱਤਰ ਤੁਸੀਂ ਉਹ ਵੀ ਦੇਣਾ ਹੈ, ਠੀਕ ਹੈ। ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਜਿਹੜਾ ਤੁਹਾਡੇ ਕੋਲ ਹੈਗਾ ਉਹ ਆਇਡੈਂਟੀ ਕਾਰਡ ਦੇ ਵਿੱਚ ਰੱਖਣਾ ਹੈ, ਯਾਨੀ ਕਿ ਜਦੋਂ ਤੁਸੀਂ ਪਛਾਣ ਪੱਤਰ ਉਹਦੇ ਵਿੱਚ ਇਹ ਮਾਨ ਹੋਏਗਾ। ਪਰਿਵਾਰ ਦੀ ਆਮਦਨ ਹੈ ਜਿਹੜੀ ਇੱਕ ਉਹਦਾ ਸਰਟੀਫਿਕੇਟ, ਨਿਵਾਸ ਪ੍ਰਮਾਣ ਪੱਤਰ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਜਾਤੀ ਪ੍ਰਮਾਣ ਪੱਤਰ ਹੋਣਾ ਚਾਹੀਦਾ ਅਤੇ ਬੈਂਕ ਪਾਸਬੁੱਕ ਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਇਹ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਉਸ ਤੋਂ ਇਲਾਵਾ ਮਹੱਤਵਪੂਰਨ ਹੋਰ ਜਾਣਕਾਰੀਆਂ ਕਿਹੜੀਆਂ? ਅਰਜ਼ੀਆਂ ਸਿਰਫ ਸਰਕਾਰੀ ਅਧਿਕਾਰਿਕ ਵੈਬਸਾਈਟ ਰਾਹੀਂ ਹੀ ਸਵੀਕਾਰ ਕੀਤੀਆਂ ਜਾਣਗੀਆਂ, ਯਾਨੀ ਕਿ ਜੇ ਤੁਸੀਂ ਫਾਰਮ ਭਰਦੇ ਹੋ ਤਾਂ ਸਰਕਾਰੀ ਵੈਬਸਾਈਟ ਹੈ ਜਿਹੜੀ ਕਿਸੇ ਵੀ ਸਟੇਟ ਦੀ, ਉੱਥੇ ਹੀ ਜਾ ਕੇ ਤੁਸੀਂ ਇਹ ਔਨਲਾਈਨ ਭਰਨੀ ਹੈ। ਕਿਸੇ ਨੂੰ ਫਾਰਮ, ਜਿਵੇਂ ਕਿ ਆਪਾਂ ਦਸਤੀ ਫਾਰਮ ਭਰਾ ਦਿੰਦੇ ਨੇ, ਠੀਕ ਹੈ, ਫੋਟੋ ਸਟੇਟ ਕਰਕੇ ਫਾਰਮ ਲੋਕ ਭਰਦੇ ਰਹਿੰਦੇ ਨੇ, ਇਹੋ ਜਿਹਾ ਕੋਈ ਕੰਮ ਨਹੀਂ ਕਰਾਉਣਾ, ਉਹ ਫੇਕ ਹੋਏਗਾ। ਔਨਲਾਈਨ ਹੀ ਫਾਰਮ ਨਿਕਲੇਗਾ ਜਦੋਂ ਵੀ ਨਿਕਲੇਗਾ ਇਸਦਾ। ਅਤੇ ਕਿਸੇ ਵੀ ਕਿਸਮ ਦੀ ਧੋਖਾਧੜੀ ਤੋਂ ਬਚਣ ਦੇ ਲਈ ਅਧਿਕਾਰਕ ਸਰੋਤਾਂ ਤੋਂ ਜਾਣਕਾਰੀ ਹੀ ਤੁਸੀਂ ਪ੍ਰਾਪਤ ਕਰਨੀ ਹੈ। ਤਾਂ ਉਸ ਤੋਂ ਬਾਅਦ ਯੋਜਨਾ ਸੰਬੰਧੀ ਕਿਸੇ ਦੀ ਵੀ ਮਦਦ ਦੇ ਲਈ ਸੰਬੰਧਿਤ ਵਿਭਾਗ ਦੇ ਨਾਲ ਸੰਪਰਕ ਕਰਨਾ ਹੈ, ਯਾਨੀ ਕਿ ਜੇ ਤੁਸੀਂ ਮਦਦ ਲੈਣਾ ਚਾਹੁੰਦੇ ਹੋ ਤਾਂ ਯੋਜਨਾ ਦੇ ਨਾਲ ਸੰਬੰਧਿਤ ਜਦੋਂ ਨੋਟੀਫਿਕੇਸ਼ਨ ਆਏਗਾ ਤਾਂ ਉੱਥੇ ਸੰਬੰਧਿਤ ਵਿਭਾਗ ਦੇ ਨਾਲ ਜਿਹੜੇ ਲੋਕ ਜੁੜੇ ਹੋਣਗੇ ਉਹਨਾਂ ਦੇ ਤੁਹਾਨੂੰ ਕੰਟੈਕਟ ਨੰਬਰ ਦਿੱਤੇ ਹੋਣਗੇ, ਤੇ ਤੁਹਾਨੂੰ ਇਹ ਸਾਰਾ ਕੁਝ ਉਹਨਾਂ ਤੋਂ ਹੀ ਪਤਾ ਲੱਗ ਸਕਦਾ ਹੈ ਕੀ ਕੁਝ ਮਿਲਣਾ ਹੈ, ਕਦੋਂ ਮਿਲਣਾ ਹੈ। ਸਾਰਾ ਕੁਝ ਤੁਹਾਨੂੰ ਉਦੋਂ ਪਤਾ ਲੱਗ ਜਾਏਗਾ ਜਦੋਂ ਵੀ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ। ਤਾਂ ਇੱਕ ਵਾਰ ਫੇਰ ਤੋਂ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਬੱਚੇ ਐਲੀਜੀਬਲ ਨੇ, ਉਹਨਾਂ ਨੂੰ ਕਿਹੜੇ ਕਿਹੜੇ ਡਾਕੂਮੈਂਟ ਆਪਣੇ ਕੋਲ ਰੱਖਣੇ ਚਾਹੀਦੇ ਨੇ। ਸਭ ਤੋਂ ਪਹਿਲਾਂ 10ਵੀਂ 12ਵੀਂ ਦਾ ਸਰਟੀਫਿਕੇਟ, ਜਿਸ ਦੇ ਵਿੱਚ 10ਵੀਂ ਦੇ ਵਿੱਚ 60% ਤੇ 85% ਜਿਹੜੇ ਉਹ ਪਲੱਸ 2 ਦੇ ਵਿੱਚੋਂ ਨੰਬਰ ਆਏ ਹੋਣ, ਤੇ ਦੂਸਰਾ ਆਧਾਰ ਕਾਰਡ ਜਾਂ ਫਿਰ ਹੋਰ ਪਛਾਣ ਪੱਤਰ, ਠੀਕ ਹੈ। ਪਰਿਵਾਰ ਦੀ ਆਮਦਨ ਦਾ ਪ੍ਰਮਾਣ ਪੱਤਰ ਯਾਨੀ ਕਿ ਇਨਕਮ ਸਰਟੀਫਿਕੇਟ ਵੀ ਤੁਹਾਡੇ ਕੋਲ ਹੋਣਾ ਚਾਹੀਦਾ, 2 ਲੱਖ ਤੋਂ ਵੱਧ ਇਨਕਮ ਤੁਹਾਡੀ ਨਹੀਂ ਹੋਣੀ ਚਾਹੀਦੀ। ਨਿਵਾਸ ਪ੍ਰਮਾਣ ਪੱਤਰ, ਮਤਲਬ ਕਿ ਜਿਵੇਂ ਕਿ ਤੁਹਾਡਾ ਵੋਟਰ ਕਾਰਡ ਵੀ ਚੱਲ ਜਾਏਗਾ, ਆਧਾਰ ਕਾਰਡ ਵੀ ਚੱਲ ਜਾਏਗਾ, ਪਰ ਜੇ ਤੁਹਾਡੇ ਕੋਲ ਜਿਵੇਂ ਤੁਸੀਂ ਪੰਜਾਬ 'ਚ ਰਹਿੰਦੇ ਹੋ ਤਾਂ ਪੰਜਾਬ ਰੈਜ਼ੀਡੈਂਸ ਹੈ ਤੇ ਸਭ ਤੋਂ ਬੈਟਰ ਹੋਏਗਾ। ਤੇ ਜਾਤੀ ਪ੍ਰਮਾਣ ਪੱਤਰ ਵੀ ਜੇ ਤੁਹਾਡੇ ਕੋਲ ਹੋਵੇ, ਉਹ ਵੀ ਬੈਟਰ ਹੋਏਗਾ। ਤੇ ਬੈਂਕ ਪਾਸਬੁੱਕ ਉਹ ਵੀ ਤੁਹਾਨੂੰ ਦੇਣੀ ਹੈ, ਜੇਕਰ ਸਰਕਾਰ ਸਬਸਿਡੀ ਵਗੈਰਾ ਦਿੰਦੀ ਹੈ ਤੇ ਉਹ ਉਸ ਦੇ ਵਿੱਚ ਭੇਜ ਸਕਦੀ ਹੈ। ਤਾਂ ਦੋਸਤੋ, ਇਹੀ ਖਬਰ ਸੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਜੋ ਕਿਸੇ ਗਰੀਬ ਬੱਚੇ ਕੋਲੇ ਵੀਡੀਓ ਪਹੁੰਚ ਸਕੇ ਤੇ ਉਹ ਜਾਣਕਾਰੀ ਲੈ ਸਕੇ, ਕਿਉਂਕਿ ਇਹ ਜਾਣਕਾਰੀ ਤੁਹਾਨੂੰ ਦੱਸਦੀ ਹੈ ਕਿ PM ਮੁਫਤ laptop ਸਕੀਮ ਦੀ ਜਾਣਕਾਰੀ ਹੈ ਤੇ ਇਹਨਾਂ ਹੀ ਬੱਚਿਆਂ ਨੂੰ ਇਹ ਸਕੀਮ ਮਿਲਣੀ ਹੈ ਜਿਨ੍ਹਾਂ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ। ਕਿਵੇਂ ਅਪਲਾਈ ਕਰਨਾ ਉਹ ਵੀ ਤੁਹਾਨੂੰ ਦੱਸਤਾ ਤੇ ਫ੍ਰੀ ਲੈਪਟਾਪ ਦੀ ਸਕੀਮ ਹੈਗੀ ਹੈ। ਤੁਸੀਂ ਜਲਦੀ ਤੋਂ ਜਲਦੀ ਜਦੋਂ ਵੀ ਫਾਰਮ ਨਿਕਲਣਗੇ, ਆਪਣੇ ਡਾਕੂਮੈਂਟ ਪੂਰੇ ਰੱਖਣੇ ਨੇ ਤੇ ਉਸ ਤੋਂ ਬਾਅਦ ਇਹ ਸਰਕਾਰੀ ਸਕੀਮ ਹੈ ਜਿਹੜੀ ਅਪਲਾਈ ਕਰ ਦੇਣੀ ਹੈ। ਸੋ ਦੋਸਤੋ, ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਏਗੀ। ਧੰਨਵਾਦ ਜੀ।